ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਤੁਹਾਡੇ ਆਪਣੇ ਚੈਨਲ ਵਿੱਚ ਲੈ ਕੇ ਆਇਆ ਜੀ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਅੱਜ ਆਪਣੇ ਕੋਲੇ ਦੋ ਟਰੈਕਟਰ ਆਏ ਨੇ ਜੀ, ਇੱਕ standrad ਟਰੈਕਟਰ ਹੈ ਜੀ, ਇੱਕ ਮਹਿੰਦਰਾ। ਸਭ ਤੋਂ ਪਹਿਲਾਂ ਆਪਾਂ ਮਹਿੰਦਰਾ ਟਰੈਕਟਰ ਦੀ ਗੱਲ ਕਰਦੇ ਹਾਂ ਜੀ। ਮਹਿੰਦਰਾ ਹੈਗਾ ਜੀ ਚਾਰ ਸੌ ਪਚੱਤਰ ਮਹਿੰਦਰਾ ਡੀ I tractor ਹੈ ਜੀ, ਉੱਨੀ ਸੌ ਨੜਿਨਵੇਂ ਮਾਡਲ ਹੈ ਜੀ ਤੇ ਦੋ ਲੱਖ ਰੁਪਈਆ ਵੀਰ ਨੇ ਪ੍ਰਾਈਜ਼ ਮੰਗਿਆ ਜੀ। ਰੋਪੜ ਇਹਨਾਂ ਦਾ ਏਰੀਆ ਹੈ, ਹੁੱਡ ਛਤਰੀ ਲੱਗੇ ਹੋਏ ਟਰੈਕਟਰ ਤੇ ਜੀ। ਸੱਠ ਪਰਸੈਂਟ ਇਹਨਾਂ ਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਚੁਰਾਨਵੇਂ ਇੱਕ ਸੌ ਪਚੱਤਰ ਤਰੇਹਠ ਦੋ ਸੌ ਬਿਆਲੀ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ। ਅਤੇ ਤੁਹਾਨੂੰ ਮੈਂ ਦੱਸ ਦਿਆਂ ਕਿ ਇਹ ਫਾਈਨਲ ਪ੍ਰਾਈਜ਼ ਨਹੀਂ ਹੁੰਦਾ ਵੀਰ ਜੀ, ਰੇਟ ਉੱਪਰ ਨੀਚੇ ਹੋ ਜਾਂਦਾ ਜੀ। ਤੁਸੀਂ ਮੌਕੇ 'ਤੇ ਵੀਰ ਨਾਲ ਕੰਟੈਕਟ ਕਰਕੇ ਰੇਟ ਤੈਅ ਕਰ ਸਕਦੇ ਹੋ। ਅਤੇ ਜੇਕਰ ਤੁਸੀਂ ਵੀ ਕੋਈ ਆਪਣਾ ਸੰਦ ਸੇਲ ਕਰਨਾ ਚਾਹੁੰਦੇ ਹੋ ਜੀ, ਟਰੈਕਟਰ, ਟਰਾਲੀ ਜਾਂ ਕੋਈ ਹੋਰ ਖੇਤੀ ਦਾ ਸੰਦ ਜੀ, ਤਾਂ ਉਹਦੀਆਂ ਪੰਜ ਤੋਂ ਸੱਤ ਫੋਟੋਆਂ ਜੀ ਅਤੇ ਜਿਹੜੀ ਜਾਣਕਾਰੀ ਵੀਡੀਓ ਵਿੱਚ ਲਿਖੀ ਹੋਈ ਹੈ ਜੀ, ਇਹ ਲਿਖ ਕੇ ਤੁਸੀਂ ਸਾਡੇ WhatsApp number 'ਤੇ ਭੇਜ ਸਕਦੇ ਹੋ ਜੀ। ਸਾਡਾ WhatsApp number ਹੈਗਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਇਹ ਸਾਡਾ WhatsApp number ਹੈ ਜੀ। ਐਡ ਭੇਜਣ ਤੋਂ ਬਾਅਦ ਤੁਹਾਡੀ ਐਡ ਅਸੀਂ ਉਸੇ ਦਿਨ ਹੀ ਲਗਾ ਦਿਆਂਗੇ ਜੀ ਅਤੇ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਲੱਗ ਜਾਣੀ ਹੈ ਜੀ। ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਵੀ ਨਹੀਂ ਲੈਤਾ ਜਾਂਦਾ ਜੀ। ਤੁਹਾਡਾ ਆਪਦਾ ਨੰਬਰ ਦੇ ਕੇ ਅਸੀਂ ਐਡ ਪਾਉਣੀ ਹੁੰਦੀ ਅਤੇ ਡਾਇਰੈਕਟ ਤੁਹਾਨੂੰ ਹੀ ਕਿਸਾਨ ਵੀਰ ਫੋਨ ਲਾ ਕੇ ਟਰੈਕਟਰ ਲੈਣਗੇ ਜੀ। ਅਤੇ ਇਹ ਲੋਕਲ ਕਿਸਾਨਾਂ ਦੇ ਘਰੇ ਖੜ੍ਹੇ ਹੋਏ ਟਰੈਕਟਰ ਹੁੰਦੇ ਆ ਜੀ, ਮੰਡੀ ਵਾਲਾ ਟਰੈਕਟਰ ਕੋਈ ਵੀ ਨਹੀਂ ਹੁੰਦਾ ਜੀ। ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਸੇ ਤਰ੍ਹਾਂ ਦੀਆਂ ਵੀਡੀਓ ਅਸੀਂ ਰੈਗੂਲਰ ਇਸ ਚੈਨਲ 'ਤੇ ਪਾਉਂਦੇ ਰਹਿੰਦੇ ਹਾਂ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਕਿ ਹੋਰ ਕਿਸਾਨ ਭਰਾ ਵੀ ਇਸ ਟਰੈਕਟਰ ਮੰਡੀ ਦਾ ਫਾਇਦਾ ਚੱਕ ਸਕਣ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਅਗਲੇ ਤੁਸੀਂ ਟਰੈਕਟਰ ਦੇਖ ਰਹੇ ਹੋ ਵੀਰ ਜੀ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ ਅਤੇ ਇਹ standrad ਪੰਜ ਸੌ ਤੇਰਾਂ ਮਸ਼ੀਨ 'ਤੇ ਉਣਾਹਠ ਗਿਆਰਾਂ ਟਰੈਕਟਰ ਚੜ੍ਹਿਆ ਹੋਇਆ ਜੀ। ਦੋ ਹਜ਼ਾਰ ਦਸ ਮਾਡਲ ਹੈ ਜੀ, standrad ਮਸ਼ੀਨ ਹੈ ਜੀ ਪੰਜ ਸੌ ਤੇਰਾਂ ਅਤੇ ਉਣਾਹਠ ਗਿਆਰਾਂ ਟਰੈਕਟਰ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ ਜੀ ਅਤੇ ਪੰਜ ਲੱਖ ਦਸ ਹਜ਼ਾਰ ਰੁਪਈਆ ਪ੍ਰਾਈਜ਼ ਮੰਗਿਆ ਜੀ ਇਹਨਾਂ ਨੇ। ਜੈਤੋ ਮੰਡੀ ਏਰੀਆ ਵੀਰ ਜੀ। ਸੱਠ ਪਰਸੈਂਟ ਵੀਰ ਟਾਇਰਾਂ ਦੀ ਕੰਡੀਸ਼ਨ ਪਈ ਹੈ। ਕਿਸਾਨ ਵੀਰ ਦਾ ਨੰਬਰ ਤੁਸੀਂ ਸਕਰੀਨ ਦੇ ਥੱਲੇ ਸ਼ੋਅ ਹੋ ਰਿਹਾ ਜੀ, ਸਤਾਨਵੇਂ ਅੱਠ ਸੌ ਪੰਦਰਾਂ ਜੀ ਬਾਈ ਚਾਰ ਸੌ ਸੱਠ ਇਹਨਾਂ ਦਾ ਨੰਬਰ ਹੈ ਜੀ ਅਤੇ ਤੁਸੀਂ ਕੰਪਲੀਟ ਕਰ ਸਕਦੇ ਹੋ ਡੀਲ ਇਹਨਾਂ ਨੂੰ ਫੋਨ ਲਾ ਕੇ ਜੀ। ਅਤੇ ਇਹ ਦੋਨੇ ਚੀਜ਼ਾਂ ਦਾ ਰੇਟ ਹੈ ਵੀਰ, ਦੋਨੇ ਚੀਜ਼ਾਂ ਹੀ ਵਿੱਚ ਨੇ। ਬਹੁਤ ਵਧੀਆ ਕੰਡੀਸ਼ਨ ਦੀ ਕੰਬਾਈਨ ਪਈ ਹੈ ਵੀਰ ਅਤੇ ਬਹੁਤ ਹੀ ਘੱਟ ਯੂਜ਼ ਕੀਤੀ ਹੈ ਜਿੱਦਾਂ ਵੀਰ ਨੇ ਦੱਸਿਆ ਸੀਗਾ। ਅਤੇ ਬਾਕੀ ਤੁਸੀਂ ਮੌਕੇ 'ਤੇ ਇਹਨਾਂ ਨਾਲ ਗੱਲ ਕਰਕੇ ਲਾਸਟ ਰੇਟ ਪੁੱਛ ਸਕਦੇ ਹੋ। ਹੋਰ ਫੋਟੋਆਂ ਦੀ ਵੀਡੀਓ ਮੰਗਵਾਉਣੀ ਆ ਤੁਸੀਂ WhatsApp 'ਤੇ ਇਹਨਾਂ ਤੋਂ ਮੰਗਵਾ ਵੀ ਸਕਦੇ ਹੋ ਜੀ। ਅਤੇ ਏਰੀਆ, ਫੋਨ ਨੰਬਰ ਸਭ ਕੁਛ ਅਸੀਂ ਦਿੱਤਾ ਹੋਇਆ ਜੀ, ਇਹਨਾਂ ਨਾਲ ਗੱਲ ਕਰਕੇ ਤੁਸੀਂ ਇਹ ਖਰੀਦ ਸਕਦੇ ਹੋ। ਦੋਨੇ ਚੀਜ਼ਾਂ ਦੀ ਕੰਡੀਸ਼ਨ ਬਹੁਤ ਵਧੀਆ ਜੀ, ਕਾਗਜ਼ ਵਗੈਰਾ ਸਭ ਕੁਛ ਓਕੇ ਪਏ ਨੇ। ਅਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਦ ਤੱਕ ਲਈ ਰੱਬ ਰਾਖਾ।